ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅੱਜ ਆਪਾਂ ਪੰਜਵੀਂ ਜਮਾਤ ਦੀ ਗਣਿਤ ਦੀ ਪੁਸਤਕ ਦਾ ਅਧਿਆਏ 4 ਸ਼ੁਰੂ ਕਰਨ ਲੱਗੇ ਆ। ਤਿੰਨ ਅਧਿਆਏ ਆਪਾਂ ਕਰ ਚੁੱਕੇ ਆ, ਤਾਂ 4 ਨੰਬਰ ਅਧਿਆਏ ਹੈਗਾ ਭਿੰਨਾਤਮਕ ਸੰਖਿਆਵਾਂ। ਠੀਕ ਹੈ ਬੇਟਾ, ਤਾਂ ਉਹਦਾ ਸਭ ਤੋਂ ਪਹਿਲਾਂ ਦੁਹਰਾਈ ਦਿੱਤੀ ਹੋਈ ਹੈ, ਪਿਛਲੀ ਜਮਾਤ ਵਿੱਚ ਜਿਹੜਾ ਕੰਮ ਕੀਤਾ ਉਹ ਆਪਾਂ ਚੈਪਟਰ ਡਿਸਕਸ ਕਰਨ ਲੱਗੇ ਆ। ਤਾਂ ਕਹਿੰਦਾ ਅਸੀਂ ਚੌਥੀ ਜਮਾਤ ਵਿੱਚ ਕੀਤੇ ਗਏ ਕੰਮ ਦੀ ਦੁਹਰਾਈ ਕਰਾਂਗੇ। ਕਹਿੰਦਾ ਚਿੱਤਰ ਵਿੱਚ ਰੰਗਦਾਰ ਭਾਗ ਦੀ ਭਿੰਨ ਲਿਖੋ। ਤਾਂ ਬੇਟਾ ਰੰਗਦਾਰ ਭਾਗ ਦੀ ਭਿੰਨ ਹੈ ਜਿਹੜੀ, ਟੋਟਲ ਦੇਖੋ ਕਿੰਨੇ ਹਿੱਸੇ ਬਣਦੇ ਪਏ ਆ, ਦੋ। ਦੋਵਾਂ ਦੇ ਵਿੱਚੋਂ ਇੱਕ ਹਿੱਸਾ ਰੰਗਦਾਰ ਹੈ। ਠੀਕ ਹੈ, ਤਾਂ ਇਹਦਾ ਮਤਲਬ ਰੰਗਦਾਰ ਭਾਗ ਦੀ ਭਿੰਨ ਜਿਹੜੀ ਅਸੀਂ ਕੀ ਲਿਖਾਂਗੇ? 1/2। ਗੱਲ ਸਮਝ ਲੱਗ ਗਈ ਬੇਟਾ? ਜਿੰਨਾ ਹਿੱਸਾ ਰੰਗਦਾਰ ਹੈ ਬਟਾ ਕੁੱਲ ਹਿੱਸੇ, ਇਹ ਰੰਗਦਾਰ ਭਾਗ ਦੀ ਭਿੰਨ ਲਿਖਤੀ ਆ। ਬੇਟਾ ਦੇਖੋ, ਰੰਗਦਾਰ ਭਾਗ ਕਿੰਨੇ ਆ? 1, 2 ਤੇ 3, ਤਿੰਨ ਭਾਗ ਰੰਗਦਾਰ ਹੈ। ਟੋਟਲ ਭਾਗ ਕਿੰਨੇ ਆ? 4। ਜਿੰਨੇ ਭਾਗ ਰੰਗਦਾਰ ਆ ਉਹਨੂੰ ਉੱਪਰ 3/4, ਮਤਲਬ ਚਾਰਾਂ ਦੇ ਵਿੱਚੋਂ ਤਿੰਨ ਹਿੱਸੇ ਰੰਗਦਾਰ ਆ। ਠੀਕ ਹੈ ਬੇਟਾ, ਅੱਗੇ ਆਪਾਂ ਅਗਲਾ ਪੋਰਸ਼ਨ, ਅਗਲਾ ਸਵਾਲ ਦੇਖਦੇ ਹਾਂ। ਕਿੰਨੇ ਆ ਬੇਟਾ ਟੋਟਲ ਭਾਗ ਇਹਦੇ? 1, 2, 3, 4 ਤੇ 5, ਪੰਜ ਹਿੱਸੇ ਰੰਗਦਾਰ ਆ। ਟੋਟਲ ਹੈਗੇ 8, 1, 2, 3, 4, 5, 6, 7, 8। ਤਾਂ ਇਹਦਾ ਮਤਲਬ ਜਿਹੜੇ ਰੰਗਦਾਰ ਹਿੱਸੇ ਆ ਉੱਪਰ 5/8। ਠੀਕ ਹੈ, ਇਹ ਇਹਦਾ ਭਿੰਨ ਰੂਪ ਆ। ਠੀਕ ਹੈ, ਅੱਗੇ ਬੇਟਾ ਆ ਗਿਆ ਸਾਡੇ ਕੋਲੇ ਸਵਾਲ ਨੰਬਰ 2। ਕਹਿੰਦਾ ਦੱਸੀ ਗਈ ਭਿੰਨ ਅਨੁਸਾਰ ਚਿੱਤਰ ਵਿੱਚ ਰੰਗ ਭਰੋ। ਤਾਂ ਦੱਸੀ ਗਈ ਭਿੰਨ ਅਨੁਸਾਰ, ਠੀਕ ਹੈ, 2/3 ਟੋਟਲ ਦੇਖੋ ਬੇਟਾ ਤਿੰਨ ਹਿੱਸੇ ਆ, ਤਿੰਨਾਂ ਦੇ ਵਿੱਚੋਂ ਦੋ ਹਿੱਸਿਆਂ ਦੇ ਵਿੱਚ ਅਸੀਂ ਰੰਗ ਭਰ ਦਵਾਂਗੇ। ਠੀਕ ਹੈ ਬੇਟਾ, ਆ ਇੱਕ ਹਿੱਸੇ 'ਚ ਰੰਗ ਭਰਤਾ, ਆ ਦੂਜੇ ਹਿੱਸੇ 'ਚ ਰੰਗ ਭਰਤਾ। ਲਓ ਬੇਟਾ, ਆ ਰੰਗ ਭਰਿਆ ਗਿਆ, ਤੁਸੀਂ ਪੈਨਸਲ ਦੇ ਨਾਲ ਇਹਨੂੰ ਫਿਲ ਕਰ ਦਿਓ। ਤਾਂ ਇਹ ਕੀ ਬਣ ਗਿਆ? 2/3। ਅੱਗੇ ਬੇਟਾ 3/5, 3/5 ਦਾ ਮਤਲਬ 1, 2 ਤੇ 3, ਤਿੰਨ ਹਿੱਸਿਆਂ ਦੇ ਵਿੱਚ ਅਸੀਂ ਰੰਗ ਭਰ ਦਵਾਂਗੇ। ਟੋਟਲ 5 ਹਿੱਸੇ ਹੈਗੇ ਆ। ਠੀਕ ਹੈ ਬੇਟਾ, 2, 3, ਆ ਤਿੰਨ ਹਿੱਸੇ ਰੰਗੇ ਗਏ ਤੇ ਟੋਟਲ 5 ਹਿੱਸੇ ਹੈਗੇ ਆ। ਠੀਕ ਹੈ ਬੇਟਾ, ਮੇਰਾ ਖਿਆਲ ਆ ਗੱਲ ਸਮਝ ਲੱਗ ਗਈ। 1/4, ਤਾਂ ਇੱਕ ਹਿੱਸੇ ਦੇ ਵਿੱਚ ਬੇਟਾ ਅਸੀਂ ਰੰਗ ਭਰ ਦਵਾਂਗੇ ਤੇ ਬਾਕੀ ਤਿੰਨ ਹਿੱਸੇ ਖਾਲੀ ਛੱਡ ਦਵਾਂਗੇ। ਇਹ ਭਿੰਨ ਬਣ ਗਈ 1/4। ਠੀਕ ਹੈ ਬੇਟਾ, ਅੱਗੇ ਬੇਟਾ ਆ ਗਏ ਆਪਾਂ ਸਵਾਲ ਨੰਬਰ 3 ਦੇ ਉੱਤੇ। ਇਹ ਬੇਟਾ ਬੇਸਿਕ ਜਾਣਕਾਰੀ ਹੈ, ਤਾਂ ਤੁਹਾਨੂੰ ਕਰਵਾ ਰਿਹਾ ਤਾਂ ਜੋ ਤੁਹਾਨੂੰ ਕਨਫਿਊਜ਼ਨ ਨਾ ਹੋਵੇ। 2/3 ਭਿੰਨ ਵਿੱਚ ਅੰਸ਼, ਅੰਸ਼ ਬੇਟਾ ਉੱਪਰ ਜਿਹੜਾ ਇਹ ਰਕਮ ਹੁੰਦੀ ਆ ਉਹਨੂੰ ਅਸੀਂ ਅੰਸ਼ ਕਹਿੰਦੇ ਆ। ਅੰਸ਼ 2 ਆ ਤੇ ਹਰ ਹੇਠਲੀ ਰਕਮ ਨੂੰ ਅਸੀਂ ਹਰ ਕਹਿੰਦੇ ਆ। ਹੇਠਲੀ ਜਿਹੜੀ ਸੰਖਿਆ ਹੁੰਦੀ ਆ, ਹਰ 3 ਹੈ। ਠੀਕ ਹੈ ਬੇਟਾ, ਅੱਗੇ 1/4 ਭਿੰਨ ਵਿੱਚ ਅੰਸ਼, ਅੰਸ਼ 1 ਆ ਬੇਟਾ, ਉੱਪਰਲਾ ਹਿੱਸਾ 1 ਹੈ ਨਾ, ਤੇ ਹਰ ਕਿੰਨਾ? 4।
ਅੱਗੇ, ਉਹ ਭਿੰਨ ਲਿਖੋ ਜਿਸ ਦਾ ਅੰਸ਼ 4 ਅਤੇ ਹਰ 5 ਹੋਵੇ। ਤਾਂ ਬੇਟਾ, ਅੰਸ਼ 4, ਉੱਪਰਲੇ ਪਾਸੇ 4 ਤੇ ਹਰ 5। ਲਓ ਬੇਟਾ, ਆ ਭਿੰਨ ਆਪਾਂ ਲਿਖ ਦਿੱਤੀ। ਸੋ ਬੇਟਾ, ਇਹ ਸੀਗਾ ਤੁਹਾਡਾ ਜਿਹੜਾ ਹੈਗਾ ਸੀਗਾ ਪਿਛਲੀ ਕਲਾਸ ਦੀ ਦੁਹਰਾਈ ਸੀਗੀ। ਤਾਂ ਅਗਲੀ ਜਿਹੜਾ ਚੈਪਟਰ ਪਹਿਲਾ ਹੈਗਾ, ਉਹ ਆਪਾਂ ਅਗਲੀ ਵੀਡੀਓ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।